ਰਮਨ ਜੀ, ਕੁਝ ਕਹਿਣਾ ਚਾਹੁੰਦੇ ਹੋ? ਰਮਨ ਜੀ, ਰਮਨ ਜੀ, ਕੁਝ ਕਹਿਣਾ, ਜੇਲ੍ਹ ਭੇਜਿਆ ਗਿਆ ਤੁਹਾਨੂੰ, ਕੁਝ ਕਹਿਣਾ ਚਾਹੋਗੇ? ਰਮਨ ਜੀ, ਕੁਝ ਕਹਿਣਾ ਚਾਹੋਗੇ? ਰਮਨ ਜੀ, ਕੁਝ ਕਹਿਣਾ ਚਾਹੁੰਦੇ ਹੋ? ਰਮਨ ਜੀ, ਰਮਨ ਜੀ, ਕੁਝ ਕਹਿਣਾ ਚਾਹੁੰਦੇ ਹੋ?
ਡਿਮਾਂਡ ਨਹੀਂ ਕੀਤੀ ਉਹਨਾਂ ਨੇ, ਕੀ ਇਨਵੈਸਟੀਗੇਸ਼ਨ
ਨਹੀਂ, ਉਹਨਾਂ ਨੇ ਨਹੀਂ ਨਹੀਂ ਉਹ ਨਹੀਂ ਜੀ, ਪੂਰੀ ਤਾਂ ਇਨਵੈਸਟੀਗੇਸ਼ਨ ਵਾਸਤੇ ਪੂਰਾ ਟਾਈਮ ਲੱਗਦਾ, ਇਨਵੈਸਟੀਗੇਸ਼ਨ is going on. ਉਹਨਾਂ ਨੇ ਅੱਗੇ ਫਰਦਰ ਪੁਲਿਸ ਰਿਮਾਂਡ ਨਹੀਂ ਮੰਗਿਆ ਉਹਨਾਂ ਨੇ ਅੱਜ।
ਓਕੇ ਜੀ।
ਕਿੰਨੇ ਦਿਨ ਲਈ ਜੇਲ੍ਹ ਭੇਜਿਆ ਜਾ ਰਿਹਾ ਹੈ ਇਹ ਜੀ? ਸੋਲਾਂ, ਇਹ ਜਿਹੜਾ ਹੁੰਦਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਦਿਨ ਦਾ ਹੁੰਦਾ, ਹੁਣ ਸੋਲਾਂ ਤਰੀਕ ਪਾਈ ਜੱਜ ਸਾਹਿਬ ਨੇ।
ਵਿਜੀਲੈਂਸ ਨੂੰ ਕੀ ਗੱਲ ਰੱਖੀ ਗਈ ਹੈ?
ਉਹਨਾਂ ਨੇ ਕਿਹਾ ਜੀ ਵੀ ਜਿਹੜਾ ਅਸੀਂ ਪੁਲਿਸ ਸਾਨੂੰ ਪੁਲਿਸ ਰਿਮਾਂਡ ਨਹੀਂ ਚਾਹੀਦਾ ਹੈਗਾ, ਇਹਨੂੰ ਜੁਡੀਸ਼ੀਅਲ ਕਰ ਜੁਡੀਸ਼ੀਅਲ ਕਰਤਾ।
ਠੀਕ।
ਸੋਲਾਂ ਤਰੀਕ।
ਤੁਸੀਂ ਕੋਈ ਜ਼ਮਾਨਤ ਵਾਸਤੇ ਵੀ ਅਪਲਾਈ ਕਰ ਰਹੇ ਹੋ?
ਨਹੀਂ ਜੀ, ਇਹ ਹਾਲੇ ਸਾਡਾ ਆਪਣਾ ਸੋਚਣ ਦਾ ਮੈਟਰ ਹੈਗਾ ਜੀ, I can't say that.
Vigilance ਤੁਸੀਂ ਕਿਹਾ ਜੇ ਰਿਮਾਂਡ ਦੀ ਡਿਮਾਂਡ ਨਹੀਂ ਕੀਤੀ ਉਹਨਾਂ ਨੇ, ਕੀ ਇਨਵੈਸਟੀਗੇਸ਼ਨ ਹਵਾਲਾ ਦਿੱਤਾ ਜੀ?
ਨਹੀਂ, ਉਹਨਾਂ ਨੇ ਨਹੀਂ ਜੀ, ਪੂਰੀ ਤਾਂ ਇਨਵੈਸਟੀਗੇਸ਼ਨ ਵਾਸਤੇ ਪੂਰਾ ਟਾਈਮ ਲੱਗਦਾ, ਇਨਵੈਸਟੀਗੇਸ਼ਨ is going on. ਉਹਨਾਂ ਨੇ ਅੱਗੇ ਫਰਦਰ ਪੁਲਿਸ ਰਿਮਾਂਡ ਨਹੀਂ ਮੰਗਿਆ।
ਓਕੇ ਜੀ।
ਕਿੰਨੇ ਦਿਨ ਲਈ ਜੇਲ੍ਹ ਭੇਜਿਆ ਜਾ ਰਿਹਾ ਹੈ ਇਹ ਜੀ? ਸੋਲਾਂ, ਇਹ ਜਿਹੜਾ ਹੁੰਦਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਦਿਨ ਦਾ ਹੁੰਦਾ, ਹੁਣ ਸੋਲਾਂ ਤਰੀਕ ਪਾਈ ਜੱਜ ਸਾਹਿਬ ਨੇ।
ਵਿਜੀਲੈਂਸ ਨੂੰ ਕੀ ਗੱਲ ਰੱਖੀ ਗਈ ਹੈ?
ਉਹਨਾਂ ਨੇ ਕਿਹਾ ਜੀ ਵੀ ਜਿਹੜਾ ਅਸੀਂ ਪੁਲਿਸ ਸਾਨੂੰ ਪੁਲਿਸ ਰਿਮਾਂਡ ਨਹੀਂ ਚਾਹੀਦਾ ਹੈਗਾ, ਜੁਡੀਸ਼ੀਅਲ ਕਰ।
ਠੀਕ ਠੀਕ ਹੈ ਸਰ।
ਕੋਰਟ ਵੱਲੋਂ ਆਦੇਸ਼ ਹੈ ਕਿ ਵਿਜੀਲੈਂਸ ਵਾਲਿਆਂ ਨੇ ਸਿਰਫ ਜੁਡੀਸ਼ੀਅਲ ਰਿਮਾਂਡ ਦੀ ਹੀ ਮੰਗ ਕੀਤੀ ਸੀ, ਉਹਨਾਂ ਨੇ ਪੁਲਿਸ ਰਿਮਾਂਡ ਦੀ ਮੰਗ ਨਹੀਂ ਸੀ ਕੀਤੀ। ਸੋ ਆਨਰੇਬਲ ਕੋਰਟ ਨੇ ਉਹਨਾਂ ਨੂੰ ਸੋਲਾਂ ਤਰੀਕ ਤੱਕ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਹੈ ਔਰ ਸੋਲਾਂ ਤਰੀਕ ਨੂੰ ਉਹਨਾਂ ਨੂੰ ਸੈਸ਼ਨ ਜੱਜ ਸਾਹਿਬ ਦੇ ਪੇਸ਼ ਕੀਤਾ ਜਾਊਗਾ ਸਪੈਸ਼ਲ ਕੋਰਟ।
ਸਪੈਸ਼ਲ ਕੋਰਟ ਜਿਹੜੀ ਵਿਜੀਲੈਂਸ ਨੂੰ ਕੇਸ ਡੀਲ ਕਰਦੀ, ਉਹਦੇ ਚ ਭੇਜ।
ਉਹ 'ਚ- ਉਹ 'ਚ- ਉਹ 'ਚ ਨਹੀਂ, ਨਵੇਂ ਤੱਥ ਆਏ ਨਹੀਂ ਜੀ, ਉਹਨਾਂ ਨੇ ਕੋਈ ਆਰਗੂ ਹੀ ਨਹੀਂ ਕੀਤਾ, ਸੋ ਅਸੀਂ ਵੀ ਕੋਈ ਆਰਗੂ ਨਹੀਂ ਕੀਤਾ ਜੀ, ਕਿਉਂਕਿ ਡਿਮਾਂਡ ਹੀ ਕੋਈ ਨਹੀਂ ਉਹਨਾਂ ਦੀ ਤੇ ਜਿਹੜਾ ਅਸੀਂ ਉਹਨਾਂ ਨੂੰ ਆਰਗੂ ਕਰਦੇ ਉੱਥੇ।
ਅੱਛਾ, ਉਹਨਾਂ ਨੇ ਕਿਹਾ ਤਫਤੀਸ਼ ਹਲੇ ਚੱਲਦੀ ਹੈ।
ਚੱਲਦੀ, ਤਫਤੀਸ਼ ਚੱਲੀ ਜਾਣੀ ਹੈ ਜੀ।
ਆਪਾਂ ਅ, ਇਹਨਾਂ ਨੂੰ ਜੁਡੀਸ਼ੀਅਲ ਰੱਖਿਆ ਜਾਵੇ।
ਜਿਹੜੇ ਬਿਆਨ ਉਹਨਾਂ ਵੱਲੋਂ ਪਿਛਲੇ ਕਿਹਾ ਗਿਆ ਸੀਗਾ ਕਿ ਵੈਰੀਫਾਈ ਹੋਏ ਨੇ ਕੋਈ?
ਨਹੀਂ ਨਹੀਂ, ਐਸ ਅੱਜ ਕੋਈ ਗੱਲ ਹੀ ਨਹੀਂ ਹੋਈ ਜੀ, ਕੋਈ ਉਹਨਾਂ ਨੇ ਆਰਗੂ ਹੀ ਨਹੀਂ ਕੀਤਾ।
ਰਿਕਵਰੀ ਵੀ ਕੋਈ ਦੱਸੀ ਗਈ ਹੈ?
ਨਹੀਂ, ਨਥਿੰਗ ਆਫ the sort, ਕੁਛ ਨਹੀਂ ਜੀ, ਕੁਛ ਕੋਈ ਐਸੀ ਗੱਲ ਨਹੀਂ।
ਕੋਈ ਕੋਈ ਰਿਕਵਰੀ ਨਹੀਂ।